ਸਤਿਨਾਮ ਵਾਹਿਗੁਰੂ ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਸ਼ੋਭਾਇਮਾਨ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਸੁਭਾਗੇ ਜੋੜੇ ਦੇ ਸ਼ੁਭ ਆਨੰਦ ਕਾਰਜ ਦੀਆਂ ਰਸਮਾਂ ਨੂੰ ਅਦਾ ਕਰਨ ਵਾਸਤੇ ਗੁਰੂ ਚਰਨਾਂ ਦੇ ਵਿੱਚ ਹਾਜ਼ਰ ਹੋਏ ਹੋ। ਗੁਰੂ ਸਵਾਰਿਓ, ਸੁਭਾਗੇ ਜੋੜੇ ਨੂੰ ਲੱਖ ਲੱਖ ਮੁਬਾਰਕਾਂ ਹਨ ਕਿ ਇਹ ਕਾਰਜ ਜਿਹਨੂੰ ਗੁਰਸਿੱਖੀ ਦੇ ਅੰਦਰ ਸਤਿਗੁਰੂ ਜੀ ਨੇ ਆਨੰਦ ਦਾ ਕਾਰਜ ਆਖਿਆ ਹੈ, ਉਹ ਕਿਰਿਆ ਕਰਨ ਵਾਸਤੇ, ਉਹ ਕਾਰਜ ਕਰਨ ਵਾਸਤੇ ਆਪ ਜੀ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਏ ਹੋ। ਕਿਹੜਾ ਕਾਰਜ ਹੈ? ਆਨੰਦ ਦਾ ਕਾਰਜ। ਅੱਜ ਜੋ ਕਿਰਿਆ ਹੋਈ ਹੈ, ਇਹ ਆਨੰਦ ਕਾਰਜ ਹੋਇਆ ਹੈ। ਤੇ ਇਹ ਕਾਰਜ ਜਿਹੜਾ ਅਸੀਂ ਆਨੰਦ ਨੂੰ ਮੁੱਖ ਰੱਖਦਿਆਂ ਕੀਤਾ ਹੈ ਵੀ ਜੀਵਨ ਆਨੰਦ ਨਾਲ ਭਰ ਜਾਵੇ, ਖੁਸ਼ੀ ਨਾਲ ਭਰ ਜਾਵੇ, ਖੇੜੇ ਨਾਲ ਭਰ ਜਾਵੇ। ਆਨੰਦ ਜੀਵਨ ਦੇ ਅੰਦਰ ਕਦੋਂ ਆਏਗਾ? ਗੁਰਮੁਖ ਪਿਆਰਿਆਂ ਨੇ ਆਪ ਜੀ ਨੂੰ ਸਰਵਣ ਕਰਵਾਇਆ ਹੈ ਕਿ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਕਾਰਜ ਅਸੀਂ ਆਨੰਦ ਦਾ ਕੀਤਾ ਹੈ, ਪਰ ਜੀਵਨ ਦੇ ਅੰਦਰ ਆਨੰਦ ਬਣ ਜਾਵੇ ਬੱਚਿਓ, ਇਹ ਗੁਰੂ ਦੇ ਕੋਲੋਂ ਨਤਮਸਤਕ ਹੋ ਕੇ ਆਪਾਂ ਨੇ ਸਿੱਖਣਾ ਹੈ। ਚਾਰ ਲਾਵਾਂ ਦੇ ਅੰਦਰ ਆਪ ਜੀ ਨੂੰ ਉਹ ਉਪਦੇਸ਼ ਦਿੱਤੇ ਗਏ ਜਿਹੜੇ ਇਸ ਕਾਰਜ ਨੂੰ ਆਨੰਦਮਈ ਬਣਾਉਂਦੇ ਹਨ, ਆਨੰਦ ਦੇ ਨਾਲ, ਖੇੜੇ ਦੇ ਨਾਲ ਭਰ ਦਿੰਦੇ ਹਨ। ਗੁਰਸਿੱਖੀ ਦੇ ਅੰਦਰ ਸਤਿਗੁਰੂ ਜੀ ਸਿੱਖਿਆ ਪ੍ਰਦਾਨ ਕਰਦੇ ਹਨ ਕਿ ਧੰਨ ਪਿਰ ਇਹ ਨਾ ਆਖੀਏ ਬੈਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਏ ਸੋਏ।
ਇਹ ਅੰਦਰ ਦੀ ਗਾਥਾ ਹੈ, ਪਰ ਅਸੀਂ ਸੰਸਾਰਕ ਤੌਰ ਤੇ ਸੰਸਾਰੀ ਦੁਨੀਆ ਨੂੰ ਮੁੱਖ ਰੱਖਦੇ ਹਾਂ। ਧਨ ਪਿਰ ਕਿਸ ਨੂੰ ਆਖਦੇ ਹਾਂ? ਪਤੀ ਅਤੇ ਪਤਨੀ। ਪਤੀ ਅਤੇ ਪਤਨੀ ਦਾ ਦਰਜਾ ਵੀ ਇਸੇ ਤਰ੍ਹਾਂ ਜਿਵੇਂ ਅੰਦਰ ਦੀ ਅੰਤਰ ਆਤਮਾ ਹੈ ਔਰ ਸਾਡੀ ਬੁੱਧ ਮਤ ਇਹ ਧਨ ਹੈ, ਇੱਥੇ ਪਿਰ ਹੈ, ਪਰਮਾਤਮਾ ਦਾ ਵਾਸਾ ਹੈ। ਇਹ ਜਦੋਂ ਇੱਕ ਹੋਣਗੇ, ਮਤ ਅਤੇ ਮਨ ਇੱਕ ਹੋ ਕੇ ਗੁਰੂ ਚਰਨਾਂ ਨਾਲ ਜੁੜਨਗੇ, ਉਦੋਂ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਇਸੇ ਤਰ੍ਹਾਂ ਸੁਭਾਗਾ ਜੋੜਾ ਪਤੀ ਅਤੇ ਪਤਨੀ, ਇਹਨਾਂ ਦੀ ਮਤ ਇੱਕ ਹੋਵੇਗੀ, ਗੱਲਬਾਤ ਇੱਕ ਹੋਵੇਗੀ, ਪ੍ਰੇਮ ਇੱਕ ਮਿੱਕ ਹੋ ਜਾਏਗਾ ਤੇ ਇਹ ਜਿਹੜਾ ਕਾਰਜ ਆਨੰਦ ਦਾ ਕੀਤਾ ਹੈ, ਜੀਵਨ ਦੇ ਅੰਦਰ ਆਨੰਦ ਹੀ ਆਨੰਦ ਬਣਦਾ ਜਾਏਗਾ। ਸੋ ਇਸ ਵਾਸਤੇ ਆਪ ਸੁਭਾਗੇ ਹੋ, ਗੁਰੂ ਚਰਨਾਂ ਵਿੱਚ ਜੁੜੇ ਹੋ। ਗੁਰੂ ਕੀ ਬਾਣੀ ਦੇ ਅੰਦਰ ਸਾਡਾ ਆਪਣਾ ਜੀਵਨ, ਸਾਡਾ ਪਰਿਵਾਰਕ ਜੀਵਨ ਜਿਹੜਾ ਹੈ ਉਹ ਆਨੰਦਮਈ ਕਿਵੇਂ ਬਣੇਗਾ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਹੁਣ ਇੱਥੇ ਮੈਂ ਇੱਕ ਬਚਨ ਆਪ ਜੀ ਦੇ ਚਰਨ ਕਮਲਾਂ ਵਿੱਚ ਰੱਖਾਂਗਾ, ਪਰ ਅਸੀਂ ਮਹਿਸੂਸ ਨਹੀਂ ਕਰਨਾ, ਕਿਉਂਕਿ ਜਿਸ ਬਾਤ ਨਾਲ, ਜਿਸ ਸਿੱਖਿਆ ਨਾਲ ਸਾਡੇ ਜੀਵਨ ਅੰਦਰ ਆਨੰਦ ਆਉਣਾ ਹੈ ਨਾ, ਉਹ ਸਿੱਖਿਆ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਦਰਜ ਹੈ ਤੇ ਉਹ ਸਾਨੂੰ ਸਾਂਝੀ ਕਰ ਲੈਣੀ ਚਾਹੀਦੀ ਹੈ। ਇਸ ਵਾਸਤੇ ਬੇਨਤੀ ਕਰਨ ਲੱਗਾ ਗੁਰਸਿੱਖੋ ਕਿ ਗੁਰੂ ਪਿਤਾ ਜੀ ਨੇ, ਸਾਡੇ ਸਤਿਗੁਰੂ ਨੇ ਸਾਨੂੰ ਇਹ ਸਮਝਾਇਆ ਵੀ ਕੇਸਾਂ ਨੂੰ ਕਤਲ ਨਹੀਂ ਕਰਨਾ। ਹੁਣੇ ਹੁਣੇ ਆਪ ਜੀ ਨੇ ਅਰਦਾਸ ਬੇਨਤੀ ਦੇ ਵਿੱਚ ਹਾਜ਼ਰ ਹੁੰਦਿਆਂ ਅਰਦਾਸ ਇਹ ਕੀਤੀ ਸੀ, ਸਿੱਖਾਂ ਨੂੰ ਸਿੱਖੀ ਦਾਨ ਤੇ ਅੱਗੇ ਕੀ ਸ਼ਬਦ ਸੀ? ਕੇਸ ਦਾਨ। ਉਹਨਾਂ ਕੇਸਾਂ ਦੀ ਆਪ ਜੀ ਨੇ ਸੰਭਾਲ ਕਰਨੀ ਹੈ। ਬੇਸ਼ੱਕ ਉਹ ਸਾਡੇ ਸਿਰ ਦੇ ਕੇਸ ਨੇ, ਸਰੀਰ ਦੇ ਕਿਤੇ ਵੀ ਸਾਡੇ ਕੇਸ ਨੇ, ਉਹਨਾਂ ਦੀ ਸੰਭਾਲ ਕਰਨੀ ਹੈ। ਹੁਣ ਜਿਵੇਂ ਮੈਂ ਮਾਫ ਕਰਨਾ, ਸਾਡੀ ਧੀ, ਸਾਡੀ ਬੱਚੀ ਇਹਨਾਂ ਕੇਸਾਂ ਦੀ ਜੇਕਰ ਛੇੜਛਾੜ ਕਰੇਗੀ ਤੇ ਆਉਣ ਵਾਲੇ ਸਮੇਂ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਕੀ ਦੁੱਖ ਭੋਗਣੇ ਪੈ ਸਕਦੇ ਨੇ। ਕਾਇਆ ਰਤ ਬਹੁ ਰੂਪ ਰਚਾਹੀ, ਤਿਨ ਕੋ ਦਇਆ ਸੁਪਨੇ ਵੀ ਨਾਹੀ। ਮਾਲਕ ਆਖਦੇ ਸਰੀਰ ਨੂੰ, ਮੁਖੜੇ ਨੂੰ, ਇਹਨੂੰ ਕਾਇਆ ਨੂੰ ਸੁੰਦਰ ਬਣਾਉਣ ਵਾਸਤੇ ਜੇ ਕਿਤੇ ਅਸੀਂ ਉਹਦੀ ਦਿੱਤੀ ਹੋਈ ਦਾਤ ਦੀ ਤੋੜ ਮਰੋੜ ਕਰ ਦਿੱਤੀ, ਸਾਡੇ ਹਿਰਦੇ ਅੰਦਰ ਦਇਆ ਨਹੀਂ ਰਹਿ ਜਾਣੀ। ਦਇਆ ਨਹੀਂ ਰਹਿ ਜਾਣੀ ਭਾਵ ਜਿਹੜਾ ਬੱਚਾ ਸਾਡੀ ਕੁੱਖ ਤੋਂ ਜਨਮ ਲਵੇਗਾ, ਉਹਦੀ ਦ੍ਰਿਸ਼ਟੀ, ਉਹਦੀਆਂ ਅੱਖਾਂ ਕਮਜ਼ੋਰ ਪੈ ਜਾਣਗੀਆਂ ਜੇ ਅਸੀਂ ਇਹ ਕਿਰਿਆ ਫਿਰ ਵੀ ਕਰਦੇ ਰਹੇ। ਕਿੰਨੀ ਵੱਡੀ ਬਾਤ ਹੈ, ਕਿੰਨਾ ਸੁੰਦਰ ਆਨੰਦ ਹੈ ਸਤਿਗੁਰੂ ਮੈਂ ਪਾਇਆ। ਗੁਰੂ ਦੀ ਗੋਦ ਵਿੱਚ ਬੈਠ ਕੇ ਇਹ ਸਿੱਖਿਆ ਲੈ ਜਾਈਏ ਤੇ ਸਾਡੇ ਬੱਚੇ ਤੰਦਰੁਸਤ ਹੋਣਗੇ, ਸਾਡੇ ਜੀਵਨ ਸੋਹਣੇ ਸੁੰਦਰ ਬਣ ਜਾਣਗੇ।
ਹੋਰ ਗਹਿਰੀਆਂ ਬਹੁਤ ਬੇਅੰਤ ਵਿਚਾਰਾਂ ਨੇ, ਪਰ ਸਮਾਂ ਆਗਿਆ ਨਹੀਂ ਦਿੰਦਾ। ਇਹ ਅਸ਼ੀਰਵਾਦ ਲੈਣ ਵਾਸਤੇ ਹੀ ਆਪਾਂ ਇਹ ਕਾਰਜ, ਜਿਹਨੂੰ ਸਤਿਗੁਰੂ ਜੀ ਨੇ ਆਨੰਦ ਦਾ ਕਾਰਜ ਆਖਿਆ ਹੈ, ਉਹ ਆਪ ਜੀ ਨੇ ਆਨੰਦ ਦੀ ਕਿਰਿਆ ਕੀਤੀ, ਆਨੰਦ ਦਾ ਕਾਰਜ ਕੀਤਾ। ਸਤਿਗੁਰੂ ਜੀ ਦੇ ਉਪਦੇਸ਼ਾਂ ਤੇ ਚੱਲੀਏ, ਗੁਰੂ ਕੀ ਬਾਣੀ ਨੂੰ ਕਮਾਈਏ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਪਿਆਰਿਓ, ਗੁਰੂ ਤੋਂ ਬਿਨਾ, ਗੁਰਬਾਣੀ ਤੋਂ ਬਿਨਾ ਸਾਡੇ ਜੀਵਨ ਦੇ ਅੰਦਰ ਆਨੰਦ ਨਹੀਂ ਬਣ ਸਕਦਾ। ਇਹ ਅਸੀਂ ਜਾਣਦੇ ਹਾਂ। ਇਸੇ ਵਾਸਤੇ ਸਤਿਗੁਰੂ ਜੀ ਨੇ ਵੇਖੋ ਕਿੰਨਾ ਸੁੰਦਰ ਇਹ ਸਮਾਗਮ ਸਜਾਇਆ ਹੈ ਕਿ ਖੁਸ਼ੀਆਂ ਖੇੜਿਆਂ ਦੇ ਅੰਦਰ ਅਸੀਂ ਆਨੰਦ ਭਰਨਾ ਹੈ। ਉਹ ਆਨੰਦ ਦੀ ਜਾਚਨਾ ਸਾਨੂੰ ਚਾਰ ਲਾਵਾਂ ਦੇ ਅੰਦਰ ਦਰਸਾਈ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਨ, ਜੋ ਉਪਦੇਸ਼ ਮੇਰੇ ਮਾਲਕ ਨੇ ਇਹਨਾਂ ਦੀ ਝੋਲੀ ਦੇ ਵਿੱਚ ਪਾਏ ਹਨ, ਉਹ ਉਪਦੇਸ਼ ਇਹ ਬੱਚੇ ਕਮਾ ਕੇ ਆਪਣੇ ਜੀਵਨ ਨੂੰ ਆਨੰਦ ਦੇ ਨਾਲ, ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ ਭਰ ਸਕਣ। ਇਹ ਤੇ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਗੁਰਦਾਸ ਜੀ ਬੜੀਆਂ ਪਿਆਰੀਆਂ ਸਿੱਖਿਆਵਾਂ ਬੱਚੇ ਔਰ ਬੱਚੀ ਦੀ ਝੋਲੀ ਵਿੱਚ ਪਾਉਣਾ ਕਰਦੇ ਨੇ। ਕਹਿੰਦੇ ਨੇ, ਜੈਸੇ ਕੁਲਾ ਬਧੂ ਬੁੱਧਵੰਤ ਸਸੁਰਾਰ ਬਿਖੈ, ਸਸੁਰ ਦੇਵਰ ਜੇਠਰ ਸਕਲ ਕੀ ਸੇਵਾ ਕਰੇ, ਖਾਨ ਪਾਨ ਗਿਆਨ ਜਾਨ ਪਤ ਪਰਵਾਰ ਕੇ। ਉਹ ਦੱਸਦੇ ਨੇ, ਕਹਿੰਦੇ ਨੇ, ਜੇ ਅੱਜ ਇਹ ਬੱਚੀ ਆਪਣੇ ਪਤੀ ਦਾ ਪੱਲਾ ਪਕੜ ਕੇ ਇਹਦੀ ਪਤਨੀ ਬਣੀ ਹੈ ਤੇ ਪਤ ਪਰਿਵਾਰ ਕੇ, ਜਿਹੜਾ ਪਤੀ ਦਾ ਪਰਿਵਾਰ ਹੈ ਉਹਨੂੰ ਆਪਣਾ ਪਰਿਵਾਰ ਸਮਝਣਾ ਹੈ। ਤੇ ਬੱਚੇ ਨੂੰ ਵੀ ਇਹ ਸਿੱਖਿਆ ਹੈ ਵੀ ਪਤਨੀ ਤੇਰੀ ਬਣ ਗਈ ਹੈ ਤੇ ਹੁਣ ਪਤਨੀ ਦਾ ਜਿਹੜਾ ਪਰਿਵਾਰ ਹੈ ਉਹ ਵੀ ਤੇਰਾ ਆਪਣਾ ਪਰਿਵਾਰ ਹੈ। ਇਹੋ ਜਿਹੇ ਸੰਸਕਾਰ ਅਸੀਂ ਹੰਢਾ ਕੇ ਇਸ ਕਾਰਜ ਨੂੰ ਆਨੰਦਮਈ ਕਾਰਜ ਬਣਾਉਣਾ ਹੈ, ਆਨੰਦ ਦਾ ਕਾਰਜ ਬਣਾ ਦੇਣਾ ਹੈ। ਜੀਵਨ ਆਨੰਦ ਦੇ ਨਾਲ ਹੀ ਭਰਦਾ ਚਲਾ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ। ਗੁਰੂ ਪਿਆਰਿਓ, ਬਹੁਤੀ ਵਿਸਥਾਰ ਵਿੱਚ ਨਾ ਜਾਂਦਾ ਹੋਇਆ ਇੰਨੇ ਬਚਨਾਂ ਨਾਲ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ ਕਿ ਸਤਿਗੁਰੂ ਜੀ ਇਹਨਾਂ ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ, ਇਹਨਾਂ ਪਰਿਵਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਇਹ ਜੋ ਕਾਰਜ ਆਨੰਦ ਦਾ ਕੀਤਾ ਗਿਆ, ਇਸੇ ਤਰ੍ਹਾਂ ਖੇੜੇ ਆਨੰਦ ਖੁਸ਼ੀਆਂ ਦੇ ਨਾਲ ਇਹਨਾਂ ਦੀਆਂ ਝੋਲੀਆਂ ਭਰ ਦੇਣੀਆਂ। ਮੇਰੇ ਮਾਲਕ ਦੇ ਬਚਨਾਂ ਦੀ ਸੇਵਾ ਨਿਭਾਉਂਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।